ਹਾਂਜੀ, ਸਭ ਨੂੰ ਜੈ ਮਸੀਹ ਦੀ ਜੀ। ਅੱਜ ਸਾਡੇ ਵਿਚਕਾਰ ਪਾਸਟਰ ਯੂਨਸ ਜੀ ਪਿੰਡ ਬਹਿਰਾਮ ਤੋਂ ਪਹੁੰਚੇ ਹਨ ਤੇ ਅੱਜ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਬਹੁਤ ਸਾਰੇ ਡੂੰਘੇ ਭੇਤਾਂ ਨੂੰ ਔਰ ਪਵਿੱਤਰ ਬਾਈਬਲ ਦੀ ਜੋ ਪਾਸਟਰ ਯੂਨਸ ਜੀ ਉਹਨਾਂ ਨੇ ਸਟੱਡੀ ਕੀਤੀ ਹੋਈ ਹੈ ਔਰ ਕਾਫੀ ਸਮੇਂ ਤੋਂ ਪ੍ਰਚਾਰ ਕਰ ਰਹੇ ਆ ਪ੍ਰਭੂ ਯਿਸੂ ਮਸੀਹ ਜੀ ਦਾ ਔਰ ਪਵਿੱਤਰ ਵਚਨਾਂ ਦਾ। ਅੱਜ ਅਸੀਂ ਕੁਝ ਸਵਾਲ ਅਸੀਂ ਪਾਸਟਰ ਯੂਨਸ ਜੀ ਦੇ ਕੋਲੋਂ ਪੁੱਛਾਂਗੇ ਪਵਿੱਤਰ ਬਾਈਬਲ ਦੇ ਬਾਰੇ, ਤੇ ਤਾਂ ਜੋ ਜੋ ਗਿਆਨ ਪਾਸਟਰ ਜੀ ਉਹਨਾਂ ਦੇ ਅੰਦਰ ਖੁਦਾ ਨੇ ਪਾਇਆ ਹੈ, ਉਹ ਗਿਆਨ ਪਵਿੱਤਰ ਬਾਈਬਲ ਦਾ ਹੋਰ ਵੀ ਲੋਕਾਂ ਤੱਕ ਪਹੁੰਚੇ। ਤੇ ਅਸੀਂ ਅੱਜ ਗੱਲਬਾਤ ਕਰਦੇ ਹਾਂ ਪਾਸਟਰ ਜੀ ਉਹਨਾਂ ਦੇ ਨਾਲ। ਤੇ ਪਾਸਟਰ ਜੀ, ਤੁਹਾਡਾ welcome ਹੈ ਜੀ, ਤੁਹਾਡਾ ਇੱਥੇ ਆਏ ਤੇ।
ਧੰਨਵਾਦ ਜੀ ਤੁਹਾਡਾ।
ਤੇ ਪਾਸਟਰ ਜੀ, ਅੱਜ ਆਪਾਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਪਵਿੱਤਰ ਬਾਈਬਲ ਦਾ ਮਤਲਬ ਕੀ ਹੈ, ਆਪਣੀ ਜੋ ਪਵਿੱਤਰ ਬਾਈਬਲ ਹੈ ਉਹਦਾ ਮਤਲਬ ਕੀ ਹੈ? ਪਹਿਲਾ ਸਵਾਲ ਆਪਣਾ।
ਦੇਖੋ ਜੀ, ਪਹਿਲਾ ਜੋ ਸਵਾਲ ਹੈ ਤੁਸੀਂ ਕੀਤਾ, ਬਹੁਤ ਅੱਛਾ ਹੈ ਕਿ ਬਾਈਬਲ ਦਾ ਮਤਲਬ ਕੀ ਹੈ। ਦੇਖੋ, ਇੰਗਲਿਸ਼ ਲਿਖਿਆ ਹੈ, "Behold, I bring eternal life." ਵੇਖੋ, ਮੈਂ ਸਦਾ ਵਾਲਾ ਜੀਵਨ ਲੈ ਕੇ ਆਈ।
ਪਹਿਲਾ ਮਤਲਬ।
ਹਾਂਜੀ।
ਤੇ ਦੂਸਰਾ ਪਾਸਟਰ?
ਜੋ ਇਹਦੇ ਵਿੱਚ ਬਹੁਤ ਸਾਰੀਆਂ ਡੂੰਘੀਆਂ ਗੱਲਾਂ ਨੇ ਜਿਨ੍ਹਾਂ ਬਾਰੇ ਬਿਆਨ ਕਰਦੀ ਹੈ 66 ਕਿਤਾਬਾਂ ਦੇ ਵਿੱਚ।
ਬਹੁਤ ਸਾਰੀਆਂ ਕਿਤਾਬਾਂ ਦਾ ਇਕੱਠ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਬਾਈਬਲ ਦਾ ਦੂਸਰਾ ਮਤਲਬ।
ਹਾਂਜੀ, ਹਾਂਜੀ।
ਤੇ ਬਾਈਬਲ ਦੇ ਦੋ ਮਤਲਬ ਦੱਸੇ ਆ ਜੀ ਪਾਸਟਰ ਜੀ ਹੋਰਾਂ ਨੇ, ਬਹੁਤ ਸਾਰੀਆਂ ਕਿਤਾਬਾਂ ਦਾ ਇਕੱਠ ਔਰ ਮੈਂ ਹਮੇਸ਼ਾ ਦੇ ਜੀਵਨ ਲੈ ਕੇ ਆਈ ਹਾਂ। ਪਾਸਟਰ ਜੀ, ਇਹੀ ਹੈ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਦੂਸਰੇ ਸਵਾਲ ਵੱਲ। ਪਾਸਟਰ ਜੀ, ਬਾਈਬਲ ਦੇ ਵਿੱਚ ਟੋਟਲ ਕਿੰਨੀਆਂ ਕਿਤਾਬਾਂ ਹਨ?
66।
ਬਾਈਬਲ ਦੇ ਵਿੱਚ 66 ਕਿਤਾਬਾਂ ਹਨ।
66। ਵੈਸੇ ਬਾਈਬਲ ਦੇ ਕੋਈ ਤਿੰਨ ਚਾਰ ਤਰ੍ਹਾਂ ਦੇ ਮਤਲਬ ਸਟੈਂਪ ਬਣਾਏ ਨੇ। ਇੱਕ ਬਾਈਬਲ ਦਾ ਜਿਹੜੀ 66 ਕਿਤਾਬਾਂ ਨੇ, ਇੱਕ ਚ 72 ਨੇ, ਇੱਕ ਚ 48 ਨੇ।
ਇਹ ਪਾਸਟਰ ਜਿਹੜੀ ਬਾਈਬਲ ਆਪਣੇ ਕੋਲ ਆ, ਇਹਦੇ ਵਿੱਚ 66 ਹੈ।
ਇਹ 'ਚ 66। ਹਾਂਜੀ।
ਠੀਕ ਹੈ ਜੀ, ਆਪਾਂ ਇਸ ਦੀ ਗੱਲ ਕਰਨੀ, ਠੀਕ ਹੈ ਜੀ। ਤੇ ਬਾਈਬਲ ਦੇ ਵਿੱਚ 66 ਕਿਤਾਬਾਂ। ਪਾਸਟਰ ਜੀ, ਬਾਈਬਲ ਦੇ ਭਾਗ ਕਿੰਨੇ ਆ?
ਦੋ ਜੀ, ਨਵਾਂ ਨੇਮ ਤੇ ਪੁਰਾਣਾ ਨੇਮ।
ਤੋ ਸਾਥੀਓ, ਜਿਹੜੇ ਬਾਈਬਲ ਦੇ ਭਾਗ ਹਨ ਉਹ ਦੋ ਹਨ, ਨਵਾਂ ਨੇਮ ਤੇ ਪੁਰਾਣਾ ਨੇਮ। ਆਪਾਂ ਚੌਥਾ ਸਵਾਲ ਕਰਾਂਗੇ ਪਾਸਟਰ ਜੀ ਉਹਨਾਂ ਨੂੰ।
ਪਾਸਟਰ ਜੀ, ਬਾਈਬਲ ਨੂੰ ਟੋਟਲ ਕੰਪਲੀਟ ਹੁੰਦਿਆਂ ਕਿੰਨੇ ਸਾਲ ਲੱਗੇ?
1600 ਸਾਲ।
ਪੂਰੀ ਬਾਈਬਲ ਕੰਪਲੀਟ ਹੋਣ ਦੇ ਵਿੱਚ 1600 ਸਾਲ ਲੱਗੇ ਆ। ਤੇ ਮੇਰੇ ਸਾਰੇ ਭੈਣ ਭਰਾ ਇਸ ਚੀਜ਼ ਦਾ ਖਿਆਲ ਰੱਖਿਓ ਕਿ ਜੋ ਆਪਾਂ ਸਵਾਲ ਕਰ ਰਹੇ ਹਾਂ ਖੁਦਾ ਦੇ ਖਾਦਮਾਂ ਨੂੰ, ਇਹਨਾਂ ਨੇ ਸਟੱਡੀ ਕੀਤੀ ਹੋਈ ਆ। ਇਹ ਚਾਹੁੰਦੇ ਆ ਕਿ ਇਹ ਗਿਆਨ ਬਹੁਤ ਸਾਰੇ ਲੋਕਾਂ ਤੱਕ ਪਹੁੰਚੇ। 1600 ਸਾਲ ਲੱਗੇ ਆ ਇਸ ਪਵਿੱਤਰ ਬਾਈਬਲ ਨੂੰ ਕੰਪਲੀਟ ਹੋਣ ਦੇ ਵਿੱਚ। ਅੱਛਾ ਪਾਸਟਰ ਜੀ, ਅਗਲਾ ਸਵਾਲ ਆਪਣਾ।
ਹਾਂਜੀ।
ਬਾਈਬਲ ਦੀਆਂ ਪਹਿਲੀਆਂ ਕਿਤਾਬਾਂ ਕਿਸ ਦੁਆਰਾ ਲਿਖੀਆਂ ਗਈਆਂ?
ਮੂਸਾ ਨਬੀ ਦੁਆਰਾ।
ਬਾਈਬਲ ਦੀਆਂ ਪਹਿਲੀਆਂ ਪੰਜ ਕਿਤਾਬਾਂ ਮੂਸਾ ਨਬੀ ਦੇ ਦੁਆਰਾ ਲਿਖੀਆਂ ਗਈਆਂ। ਉਹਨਾਂ ਕਿਤਾਬਾਂ ਦੇ ਨਾਮ ਇੱਕ ਵਾਰੀ ਪਾਸਟਰ ਜੀ ਜ਼ਰੂਰ ਦੱਸਿਓ।
ਹਾਂ, ਉਤਪਤ, ਕੂਚ,
ਉਤਪਤੀ 1, ਕੂਚ ਨੰਬਰ 2, ਲੇਵੀ ਨੰਬਰ 3, ਗਿਣਤੀ ਨੰਬਰ 4, ਵਿਵਸਥਾ ਸਾਰ।
ਲੇਵੀ, ਗਿਣਤੀ, ਬਿਵਸਥਾ ਸਾਰ।
ਇਹ ਪੰਜ ਕਿਤਾਬਾਂ ਖੁਦਾ ਦੇ ਖਾਦਮ ਮੂਸਾ ਦੁਆਰਾ ਲਿਖੀਆਂ ਗਈਆਂ।
ਹਾਂਜੀ।
ਠੀਕ ਹੈ। ਪਾਸਟਰ, ਬਾਈਬਲ, ਪਵਿੱਤਰ ਬਾਈਬਲ ਦੇ ਅਧਿਆਇ ਕਿੰਨੇ ਹਨ?
1199।
ਸਾਥੀਓ, ਪਵਿੱਤਰ ਬਾਈਬਲ ਦੇ 1199 ਅਧਿਆਇ ਹਨ। ਇਹ ਪਲੀਜ਼ ਯਾਦ ਕਰਿਓ, ਇਹ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ ਗੱਲਾਂ ਜੋ ਅੱਜ ਪਾਸਟਰ ਜੀ ਹੁਣੇ ਸਾਨੂੰ ਦੱਸ ਰਹੇ ਹਨ। 1199 ਟੋਟਲ ਅਧਿਆਇ ਹਨ ਪਵਿੱਤਰ ਬਾਈਬਲ ਦੇ। ਬਾਈਬਲ ਦੇ ਵਿੱਚ ਟੋਟਲ ਆਇਤਾਂ ਕਿੰਨੀਆਂ ਹਨ ਪਾਸਟਰ ਜੀ?
3175।
31,175 ਟੋਟਲ ਆਇਤਾਂ ਹਨ ਪਵਿੱਤਰ ਬਾਈਬਲ ਦੇ ਵਿੱਚ। ਇਹ ਚੀਜ਼ ਨੂੰ ਵੀ ਯਾਦ ਰੱਖਿਓ। ਤੇ ਹੁਣ ਆਪਾਂ ਅਗਲਾ ਸਵਾਲ ਕਰਦੇ ਹਾਂ ਪਾਸਟਰ ਜੀ ਉਹਨਾਂ ਨੂੰ। ਤੇ ਪਾਸਟਰ ਜੀ, ਬਾਈਬਲ ਜਿਹੜੀ ਪਵਿੱਤਰ ਬਾਈਬਲ ਕਿਹੜੇ ਸੰਨ ਦੇ ਵਿੱਚ ਕੰਪਲੀਟ ਹੋਈ?
434 ਈਸਵੀ ਦੇ ਵਿੱਚ।
ਜਿਹੜੀ ਪਵਿੱਤਰ ਬਾਈਬਲ ਹੈ 434 ਈਸਵੀ ਦੇ ਵਿੱਚ ਕੰਪਲੀਟ ਕੀਤੀ ਗਈ, ਪੂਰੀ ਜਿੱਦਾਂ ਤਿਆਰ ਬਣ ਕੇ ਤਿਆਰ ਹੋਈ,
ਹਾਂ, ਪੂਰੀ ਹੋ ਕੇ ਦੁਨੀਆ ਪਬਲਿਕ ਵਿੱਚ ਆ ਗਈ।
ਪਬਲਿਕ ਦੇ ਵਿੱਚ ਆ ਗਈ। ਤੋਂ ਧੰਨਵਾਦ ਕਰਦੇ ਹਾਂ ਪ੍ਰਭੂ ਯਿਸੂ ਮਸੀਹ ਜੀ ਦਾ। 434 ਈਸਵੀ ਵਿੱਚ ਨਾ ਪਾਸਟਰ ਜੀ?
ਹਾਂਜੀ ਹਾਂਜੀ।
ਪਾਸਟਰ ਜੀ, ਬਾਈਬਲ ਦੇ ਵਿੱਚ ਸਭ ਤੋਂ ਵੱਡੀ ਕਿਤਾਬ ਕਿਹੜੀ ਹੈ?
ਵੱਡੀ ਕਿਤਾਬ ਜ਼ਬੂਰਾਂ ਦੀ ਹੈ।
ਸਭ ਤੋਂ ਵੱਡੀ ਕਿਤਾਬ 66 ਦੀਆਂ 66 ਕਿਤਾਬਾਂ ਦੇ ਵਿੱਚ ਜੋ ਜ਼ਬੂਰਾਂ ਦੀ ਕਿਤਾਬ ਹੈ ਨਾ, ਉਹ ਸਭ ਤੋਂ ਵੱਡੀ ਹੈ।
ਸਭ ਤੋਂ ਵੱਡੀ 150 ਜ਼ਬੂਰ ਹੈ ਉੱਥੇ।
ਤੇ ਪਾਸਟਰ ਜੀ, ਸਭ ਤੋਂ ਲਾਸਟਲੀ ਕਿਤਾਬ ਕਿਹੜੀ ਹੈ ਬਾਈਬਲ ਦੀ?
ਪ੍ਰਕਾਸ਼ ਦੀ ਪੋਥੀ।
ਪ੍ਰਕਾਸ਼ ਦੀ ਪੋਥੀ। ਬਹੁਤ ਵਧੀਆ ਜੀ।
ਤੇ ਬਾਕੀ ਪਵਿੱਤਰ ਬਾਈਬਲ ਦੇ ਵਿੱਚ 768 ਵਰਕੇ ਆ। ਜੇਕਰ ਅਸੀਂ ਦੋ ਦੋ ਵੀ ਪੜ੍ਹਦੇ ਆ ਨਾ, ਹਰ ਡੇਲੀ ਦੋ ਦੋ ਤਿੰਨ ਤਿੰਨ ਪੜ੍ਹਦੇ ਆ, ਬਹੁਤ ਹੀ ਛੇਤੀ ਅਸੀਂ ਪੜ੍ਹ ਸਕਦੇ ਹਾਂ ਪਵਿੱਤਰ ਬਾਈਬਲ ਨੂੰ। ਤੋ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਸਮਾਂ ਦਿੱਤਾ ਸੀਗਾ। ਕੋਈ ਸਮਾਂ ਇਦਾਂ ਦਾ ਆਇਆ, ਪਵਿੱਤਰ ਬਾਈਬਲ ਨੂੰ ਪੜ੍ਹਦੇ ਨੂੰ 6 ਮਹੀਨੇ ਲੱਗੇ ਤੇ ਸਵੇਰੇ ਤੋਂ ਸ਼ੁਰੂ ਹੋਣਾ, ਸ਼ਾਮ ਤੱਕ ਪੜ੍ਹਦੇ ਰਹਿਣਾ। ਤੋ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਹੈ, ਸਾਰੀਆਂ ਕਿਤਾਬਾਂ ਤੇ ਪ੍ਰਭੂ ਯਿਸੂ ਮਸੀਹ ਨੇ ਆਪਾਂ ਨੂੰ ਨਜ਼ਰ ਕਰਵਾਈ ਹੈ, ਸਾਰਿਆਂ ਦੀਆਂ ਆਪਣੇ ਕਿਤਾਬਾਂ ਪੜ੍ਹੀਆਂ ਹੈ। ਤੋ ਬਹੁਤ ਸਾਰੀਆਂ ਗੱਲਾਂ ਹੋਰ ਵੀ ਸਿੱਖਣੀਆਂ ਅਸੀਂ ਖੁਦਾ ਦੇ ਖਾਦਮਾਂ ਤੋਂ, ਹਰ ਰੋਜ਼ ਸਿੱਖਦੇ ਹਾਂ ਕੁਛ ਨਾ ਕੁਛ। ਤੇ ਬਾਕੀ ਹੋਰ ਇੱਕ ਸਵਾਲ ਕਿ ਪਾਸਟਰ ਜੀ, ਪਵਿੱਤਰ ਬਾਈਬਲ ਦਾ ਜਿਹੜਾ ਨਿਚੋੜ ਹੈ ਉਹ ਕੀ ਹੈ?
ਮਤਲਬ ਜਿਹੜਾ ਨਿਚੋੜ ਹੈ ਕਿ ਇਨਸਾਨ ਦਾ ਪਰਮੇਸ਼ਵਰ ਨਾਲ ਮਿਲਾਪ ਕਰਾਉਣਾ।
ਪਵਿੱਤਰ ਬਾਈਬਲ ਦਾ ਨਿਚੋੜ ਪਰਮੇਸ਼ਵਰ ਦਾ ਤੇ ਇਨਸਾਨ ਦਾ ਮਿਲਾਪ ਕਰਾਉਣਾ, ਜੋ ਅਦਨ ਦੇ ਬਾਗ ਦੇ ਵਿੱਚ ਰਿਸ਼ਤਾ ਟੁੱਟ ਚੁੱਕਾ ਹੈ। ਇਹੀ ਹੈ ਬਸ?
ਹਾਂਜੀ।
ਕਿ ਪ੍ਰੇਮ ਨਿਚੋੜ ਹੈ ਇਹਦਾ, ਕਿ ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ।
ਹਾਂਜੀ।
ਠੀਕ ਹੈ। ਤੋ ਸਾਥੀਓ, ਇਹ ਗੱਲਾਂ ਨੂੰ, ਇਹਨਾਂ ਸਵਾਲ ਜਵਾਬ ਜੋ ਆਪਾਂ ਸੇਵਕਾਂ ਨੇ ਕੀਤੇ ਆ, ਇਹਨਾਂ ਨੂੰ ਜ਼ਰੂਰ ਪਲੀਜ਼ ਯਾਦ ਕਰਿਓ ਤੇ ਅਗਲੇ ਸੰਡੇ ਆਪਾਂ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਤੱਕ ਪਹੁੰਚ ਕਰਾਂਗੇ। ਤੇ ਇਸ ਨੂੰ ਜ਼ਰੂਰ ਯਾਦ ਕਰਿਓ, ਆਪਣੇ ਬੱਚਿਆਂ ਨਾਲ, ਆਪਣੇ ਸਾਥੀਆਂ ਨਾਲ, ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਵੀ ਕਰਿਓ। ਸਭ ਨੂੰ ਜੈ ਮਸੀਹ ਦੀ। ਜੈ ਮਸੀਹ ਦੀ।
ਜੈ ਮਸੀਹ ਦੀ।
ਜੈ ਮਸੀਹ।